ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique blogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਔਰ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਔਰ ਜਲਦੀ ਜਾ ਕੇ ਆਪਣਾ ਇੰਸਟਾਗ੍ਰਾਮ ਪੇਜ ਵੀ ਜਿਹੜਾ ਤੁਸੀਂ ਫੋਲੋ ਕਰ ਲਓ ਇੰਸਟਾਗ੍ਰਾਮ ਦੇ ਉੱਪਰ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੂਗੀ? ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੂਗੀ ਤੇ ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਸੈਕਸ਼ਨ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨਾ, ਠੀਕ ਹੈ ਜੀ। ਚਲੋ ਜੀ, ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ। ਅੱਜ ਇੰਟਰੋਡਿਊਸ ਕਰਾਉਣਾ ਤੁਹਾਨੂੰ ਸੂਟਾਂ ਦੇ ਬਾਰੇ। ਪਹਿਲਾ ਸੂਟ ਤੁਸੀਂ ਦੇਖ ਹੀ ਰਹੇ ਹੋ, ਪਿੰਕ ਕਲਰ ਦੇ ਸਾਰੇ ਪਹਿਲਾਂ ਦੁਪੱਟੇ ਦੇ ਨਾਲ ਪ੍ਰਿੰਟਡ ਸੂਟ ਰਹਿਣਗੇ, ਮੈਚਿੰਗ ਬਾਟਮਸ ਦੇ ਨਾਲ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ ਤੁਸੀਂ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ DM ਕਰ ਸਕਦੇ ਹੋ। ਕਲਰ ਤੁਸੀਂ ਵਨ ਬਾਈ ਵਨ ਚੈੱਕ ਕਰ ਸਕਦੇ ਹੋ। ਜਿਹੜਾ ਵੀ ਪਸੰਦ ਹੈ ਤੁਹਾਨੂੰ, ਤੁਸੀਂ ਮੰਗਵਾ ਸਕਦੇ ਹੋ। ਬਹੁਤ ਸਾਰੇ ਕਲਰ ਨੇ, ਬਹੁਤ ਸੋਹਣੇ ਪ੍ਰਿੰਟ ਸੂਟ ਨੇ, ਮੈਚਿੰਗ ਦੇ ਨਾਲ ਰਹਿਣਗੇ। ਦੁਪੱਟਾ ਤੁਹਾਨੂੰ ਬਹੁਤ ਸੋਹਣਾ ਮਿਲ ਰਿਹਾ ਹੈ, ਮੈਚਿੰਗ ਕੰਟਰਾਸਟ ਦੀ ਤੁਹਾਨੂੰ ਬਾਟਮ ਮਿਲ ਰਹੀ ਹੈ, ਪ੍ਰਿੰਟ ਤੁਹਾਨੂੰ ਸ਼ਰਟਾਂ ਮਿਲ ਰਹੀਆਂ ਨੇ। ਸਾਰੀਆਂ ਸ਼ਰਟਾਂ ਦੇ ਇੱਕ ਤੋਂ ਇੱਕ ਪ੍ਰਿੰਟ ਨੇ, ਸੋਹਣੇ ਨੇ। ਇਹ ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਕਰਵਾ ਸਕਦੇ ਹੋ ਆਪਣੇ ਤੋਂ ਸੂਟ, ਔਰ ਤੁਸੀਂ ਖੁਦ ਵੀ ਆਪਣੇ ਤੋਂ ਸੂਟ ਇੱਦਾਂ ਹੀ ਵਿਦਆਊਟ ਸਟਿਚ ਮੰਗਵਾ ਕੇ ਰੈਡੀ ਕਰ ਸਕਦੇ ਹੋ। ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਵਾਈਟ ਦੁਪੱਟੇ ਦੇ ਨਾਲ ਔਰ ਵਾਈਟ ਬਾਟਮ ਦੇ ਨਾਲ। ਬਹੁਤ ਸੋਹਣਾ ਸੂਟ ਜਿਹੜਾ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇਹਨਾਂ ਸੂਟਾਂ ਦੀ ਬਹੁਤ ਸੋਹਣੀ 100% ਕੈਮਰਿਕ ਜਿਹੜੀ ਆਪਣੀ ਪਿਓਰ ਕਾਟਨ ਹੁੰਦੀ ਆ, ਉਹ ਵਾਲੀ ਕਾਟਨ, ਬਹੁਤ ਜ਼ਿਆਦਾ ਸੌਫਟ ਫੈਬਰਿਕ ਰਹਿਣ ਵਾਲਾ ਇਹ ਵਾਲਾ। ਸੋ ਤੁਸੀਂ ਆਪਣੇ ਤੋਂ ਜਾ ਕੇ DM ਕਰਕੇ ਆਪਾਂ ਤੋਂ ਸੂਟ ਜਿਹੜੇ ਨੇ ਬਾਈ ਕਰ ਸਕਦੇ ਨੇ। ਔਰ ਪਲੀਜ਼ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੇ ਜਿਨ੍ਹਾਂ ਨੇ ਬੈਲ ਆਈਕਨ ਨੂੰ ਪ੍ਰੈਸ ਨਹੀਂ ਕੀਤਾ, ਪਲੀਜ਼ ਉਹ ਔਨ ਕਰ ਲਓ, ਤਾਂ ਜੋ ਸਾਰੇ ਜਿਹੜੇ ਆਪਣੇ ਨੋਟੀਫਿਕੇਸ਼ਨ ਹੁੰਦੇ ਆ ਵੀਡੀਓਜ਼ ਵਗੈਰਾ, ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਆਫ ਵਾਈਟ ਕਲਰ ਦੇ ਨਾਲ ਤੁਸੀਂ ਰੈੱਡ ਕਲਰ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਊਗਾ ਇਹ। ਲਾਈਟ ਬਰਾਊਨ ਬਹੁਤ ਜ਼ਿਆਦਾ ਸੋਹਣੇ। ਜਿਹੜੇ ਮੇਰੇ ਭੈਣਾਂ ਲਾਈਟ ਸੂਟ ਪਾਉਣਾ ਪਸੰਦ ਕਰਦੀਆਂ, ਉਹਨਾਂ ਲਈ ਇਹ ਬੈਸਟ ਆਪਸ਼ਨ ਆ। ਸੋ ਤੁਸੀਂ ਆਪਣੇ ਤੋਂ ਇਹ ਵਾਲੇ ਸੂਟ ਜਿਹੜੇ ਨੇ ਮੰਗਵਾ ਸਕਦੇ ਹੋ, ਬਟ ਪਲੀਜ਼ ਜਲਦੀ ਆਰਡਰ ਦਿਓ, ਕਿਉਂਕਿ ਇਹਨਾਂ ਦਾ ਸਟਾਕ ਜਿਹੜਾ ਇੰਸਟਾਗ੍ਰਾਮ 'ਤੇ ਵੀ ਜਦ ਆਪਾਂ ਅਪਲੋਡ ਕਰਦੇ ਵੀਡੀਓਜ਼, ਨਾਲ ਦੀ ਨਾਲ ਉੱਧਰ ਥੋੜ੍ਹਾ ਜ਼ਿਆਦਾ ਜਿਹੜਾ ਸਟਾਕ ਆਪਣਾ ਕਲੀਅਰ ਹੋ ਜਾਂਦਾ, ਸੂਟ ਜਿਹੜੇ ਨੇ ਜ਼ਿਆਦਾ ਸੇਲ ਹੋ ਜਾਂਦੇ ਨੇ, ਕਿਉਂਕਿ ਕਈ ਵਾਰੀ YouTube 'ਤੇ ਬੰਦਾ ਵੀਡੀਓ ਲੇਟ ਦੇਖਦਾ। ਆਪਾਂ ਇੰਸਟਾਗ੍ਰਾਮ 'ਤੇ ਜਿਹੜੀਆਂ ਸ਼ਾਰਟਸ ਹੀ ਹੁੰਦੀਆਂ ਨੇ, ਦੇਖੋ ਉਹੀ ਰੀਲਸ ਜਿਹੜੀਆਂ ਨੇ ਪਾਈਆਂ ਜਾਂਦੀਆਂ ਨੇ। ਬਲੈਕ ਸ਼ੇਡ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ।
ਪੀਚ ਕਲਰ ਦੇ ਵਿੱਚ ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਪ੍ਰਿੰਟ ਬਹੁਤ ਸੋਹਣੇ ਨੇ। ਸੋ ਸਾਰੇ ਜਾਣੇ ਇੱਦਾਂ ਹੀ ਸਪੋਰਟ ਕਰਦੇ ਰਹੋ। ਬਹੁਤ ਸੋਹਣਾ ਹੰਗਾਰਾ ਜਿਹੜਾ ਮੇਰੀਆਂ ਸਾਰੀ YouTube family ਵੱਲੋਂ ਮਿਲ ਰਿਹਾ, ਸਾਰੇ ਜਾਣੇ ਵਧੀਆ ਸਪੋਰਟ ਕਰ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਇੱਦਾਂ ਹੀ ਸਪੋਰਟ ਕਰਦੇ ਰਹੋ ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਨੀਡ ਆ। ਤੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਐਂਡ ਆਪਣੇ ਆਰਡਰਸ ਪਲੇਸ ਕਰਨ ਲਈ ਤੁਸੀਂ ਆਪਾਂ ਨੂੰ WhatsApp 'ਤੇ ਜਾ ਕੇ DM ਕਰ ਸਕਦੇ ਹੋ, ਅਦਰਵਾਈਜ਼ ਤੁਸੀਂ Instagram 'ਤੇ ਵੀ ਆਪਾਂ ਨੂੰ DM ਕਰ ਸਕਦੇ ਹੋ। ਤੇ ਜਿਨ੍ਹਾਂ ਨੇ ਆਪਣੇ Instagram page ਨੂੰ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ। ਔਰੇਂਜ ਸ਼ੇਡ ਤੁਸੀਂ ਚੈੱਕ ਕਰ ਸਕਦੇ ਹੋ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ ਤੇ ਹਰ ਇੱਕ ਪ੍ਰਕਾਰ ਦੇ ਆਪਣੇ ਕੋਲ ਵਰਕ ਅਵੇਲੇਬਲ ਹੈਗੇ ਨੇ, ਜਿੱਦਾਂ ਕਿ ਹੈਂਡ ਵਰਕ ਵੀ ਤੁਸੀਂ ਕਰਵਾ ਸਕਦੇ ਹੋ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਕੋਈ ਸੂਟ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। Machine work, aari work, paint, block paint, needle thread, ਠੀਕ ਹੈ ਜੀ, ਪੇਂਟ, ਬਲੋਕ ਪੇਂਟ ਦਾ ਸਾਰੇ ਜਿਹੜੇ ਵਰਕ ਡਿਜ਼ਾਈਨ ਨੇ ਆਪਣੇ ਕੋਲ ਅਵੇਲੇਬਲ ਨੇ। ਸੋ ਇੱਕ ਇਹ ਵਾਲੇ ਆਰਟੀਕਲ ਆਪਾਂ ਤੁਹਾਡੇ ਲਈ ਲੈ ਕੇ ਆਏ, ਜਿੱਦਾਂ ਤੁਸੀਂ ਬਾਟਮ ਦੇ ਵਰਕ ਜਿਹੜਾ ਨਵਾਂ ਡਿਜ਼ਾਈਨ ਹੈ ਇਹ ਚੈੱਕ ਕਰ ਸਕਦੇ ਹੋ। ਸੋ ਤੁਹਾਨੂੰ ਦੁਪੱਟਾ ਮਿਲੂਗਾ, ਸ਼ਰਟ ਤੁਹਾਨੂੰ ਮਿਲੂਗੀ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਆ ਇਸ ਦੇ ਵਿੱਚ, ਸਾਰੇ ਗਰਲਿਸ਼ ਲੁੱਕ ਵਾਲੇ ਪ੍ਰਿੰਟ ਨੇ। ਸੋ ਤੁਸੀਂ ਜਲਦੀ ਜਾ ਕੇ ਬਾਈ ਕਰ ਸਕਦੇ ਹੋ WhatsApp 'ਤੇ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ। ਇਹ ਵਾਲਾ ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣੀ ਪ੍ਰਿੰਟਦਾਰ ਸ਼ਰਟ ਹੈ ਔਰ ਇਸ ਦੀ ਬਾਟਮ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰੋਪਰ ਬਾਟਮ ਦੇ ਉੱਪਰ ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਹੋਇਆ ਹੋਇਆ ਔਰ ਤੁਹਾਨੂੰ ਡਬਲ ਸ਼ੇਡਡ, ਟ੍ਰਿਪਲ ਸ਼ੇਡਡ ਵਿੱਚ ਵਿੱਚ ਹੈਗੇ ਨੇ ਜਿਹੜੇ ਦੁਪੱਟੇ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਦੁਪੱਟਿਆਂ ਦੇ ਉੱਪਰ ਵੀ ਬਹੁਤ ਸੋਹਣਾ ਜਿਹੜਾ ਆਪਾਂ ਇਹਨਾਂ ਟਾਈ ਅਪ ਕੀਤਾ ਔਰ ਜਿਹੜਾ ਬਾਟਮ ਦਾ ਵਰਕ ਉਹ ਵੀ ਆਪਾਂ ਬਹੁਤ ਸੋਹਣਾ ਕੀਤਾ। ਸੋ ਤੁਸੀਂ ਜਲਦੀ ਜਾ ਕੇ ਆਪਣੇ ਆਰਡਰ ਨੇ ਜਿਹੜੇ ਪਲੇਸ ਕਰ ਸਕਦੇ ਹੋ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਇਹ ਵਾਲੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਬਾਟਮ ਵਰਕ ਵਾਲੇ ਸੂਟ ਲੈ ਕੇ ਆਓ। ਸੋ ਤੁਸੀਂ ਇਹ ਵਾਲੇ ਆਰਟੀਕਲ ਆਪਾਂ ਤੁਹਾਡੇ ਲਈ ਰੈਡੀ ਕਰਵਾ ਦਿੱਤੇ ਨੇ ਬਾਟਮ ਵਰਕ ਦੇ ਨਾਲ ਤੇ ਜਲਦੀ ਜਾ ਕੇ ਆਰਡਰ ਪਲੇਸ ਕਰੋ। ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ। ਸਾਰਿਆਂ ਦੇ ਡਿਜ਼ਾਈਨ ਵੱਖੋ ਵੱਖਰੇ ਨੇ ਤੇ ਬਹੁਤ ਜ਼ਿਆਦਾ ਸੋਹਣੇ ਨੇ ਸਾਰਿਆਂ ਦੇ ਡਿਜ਼ਾਈਨ। ਸੋ ਤੁਸੀਂ ਈਜ਼ੀਲੀ ਬਾਈ ਕਰ ਸਕਦੇ ਹੋ ਆਪਣੇ ਤੋਂ। ਤੁਸੀਂ ਕਰਨਾ ਕੀ ਹੈ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਜਾਂ Instagram ਤੇ DM ਕਰਨਾ। ਵਾਈਟ ਕਲਰ ਦੇ ਨਾਲ ਮਜੈਂਟਾ ਕਲਰ ਦਾ ਕੰਟਰਾਸਟ ਬਹੁਤ ਸੋਹਣਾ, ਬਹੁਤ ਸੋਹਣੀ ਪ੍ਰਿੰਟਿੰਗ ਸ਼ਰਟ ਦੇ ਵਿੱਚ ਹੋਈ ਹੋਈ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਇੱਕ ਤੇ ਇੰਨੀ ਗਰਮੀ ਆ, ਘਰ ਦੇ ਕੰਮ ਹੋ ਜਾਂਦੇ ਆ ਤੇ ਬੁਟੀਕ ਦਾ ਕੰਮ ਹੋ ਜਾਂਦਾ ਤੇ ਆਪਣੇ YouTube family ਲਈ ਤੇ Instagram family ਲਈ ਜ਼ਰੂਰੀ ਹੁੰਦਾ ਡੇਲੀ ਆਪਣਾ ਬਲੌਗ ਪਾਉਣਾ। ਸੋ ਸਾਰੇ ਜਾਣੇ ਸਪੋਰਟ ਕਰਿਆ ਕਰੋ। ਤੇ ਗਰਮੀ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈ ਤੇ ਤਾਪਮਾਨ ਜਿਹੜਾ ਉਹ ਹੋਰ ਵੀ ਜ਼ਿਆਦਾ ਇਨਕਰੀਜ਼ ਜਿਹੜਾ ਹੋ ਸਕਦਾ। ਸੋ ਸਾਰੇ ਜਾਣੇ ਵੱਧ ਤੋਂ ਵੱਧ ਲਿਕੁਇਡ ਚੀਜ਼ਾਂ ਦੀ ਜਿਹੜੀ ਹੈ ਉਹ ਵਰਤੋਂ ਕਰਿਆ ਕਰੋ, ਕਿਉਂਕਿ ਗਰਮੀਆਂ ਦੇ ਵਿੱਚ ਹੁਣ ਜਿਹੜੀ ਗਰਮੀ ਚੱਲ ਰਹੀ ਹੈ, ਉਹਦੇ ਕਾਰਨ ਕਈ ਲੋਕਾਂ ਦੀ ਤੇ ਮੌਤ ਵੀ ਹੋ ਚੁੱਕੀ ਆ। ਸੋ ਸਾਰੇ ਜਣੇ ਆਪਣਾ ਆਪਣਾ ਧਿਆਨ ਰੱਖਿਆ ਕਰੋ, ਘਰਾਂ ਦੇ ਅੰਦਰ ਰਿਹਾ ਕਰੋ ਤੇ ਆਪਣੇ ਬੱਚਿਆਂ ਦਾ ਜਿਹੜਾ ਧਿਆਨ ਰੱਖਿਆ ਕਰੋ, ਕਿਉਂਕਿ ਹੁਣ ਬੱਚਿਆਂ ਨੂੰ ਛੁੱਟੀਆਂ ਨੇ ਤੇ ਉਹ ਬਾਹਰ ਅੰਦਰ ਜਿਹੜੇ ਭੱਜਦੇ ਫਿਰਦੇ ਰਹਿੰਦੇ, ਖੇਡਦੇ ਫਿਰਦੇ ਰਹਿੰਦੇ ਆ। ਇਹ ਵਾਲਾ ਕਾਫੀ ਜਿਹਾ ਸ਼ੇਡ, ਬਰਾਊਨ ਸ਼ੇਡ ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਸ਼ੇਡ, ਸਾਰੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਕਾਟਨ ਦੇ ਫੈਬਰਿਕ ਦੇ ਉੱਪਰ ਆਪਾਂ ਇਹ ਤੁਹਾਡੇ ਲਈ ਡਿਜ਼ਾਈਨ ਲੈ ਕੇ ਆਏ ਹਾਂ, ਬਾਟਮ ਵਰਕ ਦੇ ਨਾਲ, ਕੰਟਰਾਸਟ ਦੇ ਨਾਲ, ਮੈਚਿੰਗ ਦੇ ਨਾਲ। ਸੋ ਤੁਸੀਂ ਬਾਈ ਕਰ ਸਕਦੇ ਹੋ। ਤੁਸੀਂ ਇਹ ਸੂਟ ਆਪਣੇ ਤੋਂ ਸਟਿਚ ਵੀ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ। ਜਿੱਦਾਂ ਤੁਹਾਨੂੰ ਠੀਕ ਲੱਗਦਾ, ਤੁਸੀਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉੱਦਾਂ ਕਰਵਾ ਸਕਦੇ ਹੋ ਆਪਣੇ ਤੋਂ। ਠੀਕ ਹੈ ਜੀ। ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ, ਇਹਦੀ ਬਾਟਮ ਦੀ ਡਿਜ਼ਾਈਨਿੰਗ ਹੈ ਜਿਹੜੀ ਵੱਖਰੀ ਹੋਈ ਹੋਈ ਹੈ। ਪ੍ਰੋਪਰ ਆਪਾਂ ਤੁਹਾਨੂੰ ਲਿਖ ਕੇ ਸ਼ੋਅ ਕਰ ਰਹੇ ਹਾਂ ਵੀ ਕਿਹੜੀ ਚੀਜ਼ ਹੈ। ਬਾਟਮ, ਦੁਪੱਟਾ, ਸ਼ਰਟ। ਨੈਕਸਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਸ਼ੇਡ ਹੈ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ। ਇੱਦਾਂ ਦੇ ਪ੍ਰਿੰਟ ਮਿਲਣੇ ਬਹੁਤ ਔਖੇ ਨੇ, ਬਹੁਤ ਔਖੇ ਇਹਨਾਂ ਜਿਹੜੇ ਨੇ ਪ੍ਰਿੰਟ ਮਿਲਦੇ ਆ ਤੇ ਕਈ ਵਾਰ ਜੇ ਇਹ ਸਟਾਕ ਜਿਹੜਾ ਕਲੀਅਰ ਹੋ ਜੇ, ਦੁਬਾਰਾ ਵੀ ਅਵੇਲੇਬਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਇੱਦਾਂ ਦੇ ਪ੍ਰਿੰਟਸ ਨੇ ਜਿਹੜੇ ਬੁਟੀਕਸ ਕੋਲ ਹੀ ਅਵੇਲੇਬਲ ਹੁੰਦੇ ਨੇ, ਸ਼ੋਪਸ 'ਤੇ ਬਹੁਤ ਘੱਟ ਆਉਂਦੇ ਨੇ। ਠੀਕ ਹੈ, ਤੇ ਸ਼ੋਪਸ 'ਤੇ ਆਉਂਦੇ ਨੇ ਬਟ ਥੋੜ੍ਹੇ ਲੇਟ ਆਉਂਦੇ ਨੇ, ਸੋ ਦੁਬਾਰਾ ਰੀਸਟੋਕ ਕਰਨੇ ਥੋੜ੍ਹੇ ਮੁਸ਼ਕਿਲ ਹੋ ਜਾਂਦੇ ਨੇ। ਸੋ ਤੁਸੀਂ ਇਹ ਵਾਲੇ ਸੂਟ ਆਪਣੇ ਤੋਂ ਬਾਈ ਕਰ ਸਕਦੇ ਹੋ ਜਲਦੀ ਜਾ ਕੇ। ਮਹਿਰੂਨ ਸ਼ੇਡ ਦੇ ਨਾਲ ਕੰਟਰਾਸਟ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਤੁਸੀਂ ਇਹਨਾਂ ਦੇ ਨਾਲ ਮੈਚਿੰਗ ਪਾਈਪਿੰਗਸ ਲਗਾ ਕੇ ਜਾਂ ਕੋਈ ਵੀ ਲੇਸ ਲਗਾ ਕੇ ਜਾਂ ਬਾਟਮ ਨਾਲ ਦਾ ਫੈਬਰਿਕ ਤੁਸੀਂ ਸ਼ਰਟ 'ਤੇ ਲਗਾ ਕੇ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ, ਤੁਸੀਂ ਡਿਜ਼ਾਈਨ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਜਿਹੜੇ ਨੇ, ਤੁਹਾਡੀ ਫਾਈਨਲ ਲੁੱਕ ਇਹਨਾਂ ਦੀ ਬਣ ਕੇ ਰੈਡੀ ਹੁੰਦੀ ਆ। ਤੇ ਇਸ ਸੂਟ ਦੀ ਤੁਸੀਂ ਸ਼ਰਟ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਅਲੱਗ, ਬਹੁਤ ਜ਼ਿਆਦਾ ਡਿਫਰੈਂਟ ਜਿਹਾ ਡਿਜ਼ਾਈਨ ਹੈ ਤੇ ਬਹੁਤ ਜ਼ਿਆਦਾ ਬਿਊਟੀਫੁਲ ਡਿਜ਼ਾਈਨ ਹੈ। ਬਾਟਮ ਤੇ ਵਰਕ ਸੇਮ ਰਹੇਗਾ, ਟਾਈ ਐਂਡ ਡਾਈ ਦਾ ਦੁਪੱਟਾ ਇਸ ਨਾਲ ਆਪਾਂ ਟਾਈ ਅਪ ਕੀਤਾ। ਇੱਕ ਆਪਣੇ ਕੋਲ ਇਹ ਵਾਲੇ ਸੂਟ ਅਵੇਲੇਬਲ ਨੇ, ਇਹਨਾਂ ਦੇ ਉੱਪਰ ਲੇਸ ਦੇ ਨਾਲ ਨੈਕ ਵਰਕ ਹੋਇਆ ਹੋਇਆ। ਠੀਕ ਹੈ ਜੀ, ਮੈਚਿੰਗ ਕੰਟਰਾਸਟ ਬਾਟਮ ਰਹੂਗੀ ਡਿਜ਼ਾਈਨਿੰਗ ਦੇ ਨਾਲ, ਪ੍ਰਿੰਟ ਸ਼ਰਟ ਰਹੂਗੀ ਤੇ ਦੁਪੱਟਾ ਤੁਹਾਨੂੰ ਮਿਲੇਗਾ। ਆਲ ਓਵਰ ਸੂਟ ਤੁਸੀਂ ਬਾਈ ਕਰ ਸਕਦੇ ਹੋ ਆਪਣੇ ਤੋਂ। ਠੀਕ ਹੈ, ਇਸ ਦੇ ਵਿੱਚ ਤਿੰਨ ਚਾਰ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ। ਸੋ ਜਿਹੜਾ ਵੀ ਤੁਹਾਨੂੰ ਪਸੰਦ ਆ, ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਤੇ DM ਕਰ ਸਕਦੇ ਹੋ। ਔਰ ਜਿਨ੍ਹਾਂ ਨੇ ਵੀ ਆਪਣੇ WhatsApp group ਨੂੰ ਜੁਆਇਨ ਕਰਨਾ, ਤੁਸੀਂ ਜੁਆਇਨ ਕਰ ਸਕਦੇ ਹੋ। ਮੈਂ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦੂੰਗੀ, ਅਦਰਵਾਈਜ਼ ਮੈਂ Instagram ਤੇ ਵੀ ਪੋਸਟ ਕਰ ਦੂੰਗੀ, ਰੀਲ ਜਿਹੜੀ ਹੈ ਸਟੋਰੀ ਪਾ ਦੂੰਗੀ। ਸੋ ਤੁਸੀਂ ਉੱਥੇ ਜਾ ਕੇ ਆਪਾਂ ਨੂੰ ਜਿਹੜਾ ਗਰੁੱਪ ਆ ਜੁਆਇਨ ਕਰ ਸਕਦੇ ਹੋ। ਠੀਕ ਹੈ ਜੀ, ਔਰੰਜ ਸ਼ੇਡ ਦੇ ਵਿੱਚ ਆ ਗਿਆ। ਸਾਰੇ ਸੂਟ ਨੇ ਜਿਹੜੇ ਤੁਹਾਨੂੰ nadar_butique ਦੇ ਵੱਲੋਂ, ਚਾਹੇ ਤੁਸੀਂ ਕੋਈ ਕਾਟਨ ਦਾ ਬਾਈ ਕਰਦੇ ਹੋ, ਚਾਹੇ ਤੁਸੀਂ ਸਿੰਥੈਟਿਕ ਕੋਈ ਵਰਕ ਵਾਲਾ ਕਰਦੇ ਹੋ ਜਾਂ ਤੁਸੀਂ ਖੁਦ ਰੈਡੀ ਕਰਵਾਉਂਦੇ ਹੋ, ਤਾਂ ਤੁਹਾਨੂੰ ਹਮੇਸ਼ਾ ਫੈਬਰਿਕ ਤੇ ਵਰਕ ਆ ਜਿਹੜਾ ਟੌਪ ਕੁਆਲਿਟੀ ਦਾ ਹੀ ਪ੍ਰੋਵਾਈਡ ਕੀਤਾ ਜਾਊਗਾ। ਵਰਕ ਸਫਾਈ ਦੇ ਨਾਲ ਨੀਟ ਐਂਡ ਕਲੀਨ ਤੇ ਫੈਬਰਿਕ ਆ ਜਿਹੜਾ ਉਹ ਟੌਪ ਕੁਆਲਿਟੀ ਦਾ ਹੀ ਪ੍ਰੋਵਾਈਡ ਕੀਤਾ ਜਾਊਗਾ। ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ, ਬਲੈਕ ਸ਼ੇਡ ਦੇ ਵਿੱਚ ਹੈ, ਆਫ ਵਾਈਟ ਦੇ ਕਲਰ ਦੇ ਨਾਲ। ਬਾਟਮ ਤੁਸੀਂ ਇਸ ਦੀ ਚੈੱਕ ਕਰ ਸਕਦੇ ਹੋ, ਪੈਰਟ ਗ੍ਰੀਨ।
ਬਹੁਤ ਸੋਹਣੇ ਸ਼ੇਡ ਨੇ ਜੀ ਸਾਰੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਕਾਟਨ ਦੇ ਸੂਟ ਨੇ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰੇ ਪਸੰਦ ਆਉਣਗੇ। ਤੇ ਜਿਨ੍ਹਾਂ ਨੇ ਵੀ ਆਰਡਰ ਦੇਣਾ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਕਿ ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਦਿੱਤਾ ਹੋਇਆ, ਤੁਸੀਂ ਉੱਥੇ ਜਾ ਕੇ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ DM ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਆਪਾਂ ਨੂੰ ਇੰਸਟਾਗ੍ਰਾਮ ਤੇ ਵੀ DM ਕਰ ਸਕਦੇ ਹੋ ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ। ਚਲੋ ਜੀ, ਕਮੈਂਟ ਸੈਕਸ਼ਨ ਵਿੱਚ ਜਾ ਕੇ ਕਮੈਂਟ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।